ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਭਵਾਨੀਗੜ੍ਹ ਵੱਲੋਂ ਪ੍ਰਧਾਨ ਦੀ ਅਗਵਾਈ ਹੇਠ ਪੀੜਤ ਕਿਸਾਨ ਸਵਰਗੀ ਅਵਤਾਰ ਸਿੰਘ ਜੌਲੀਆ ਦੀ ਜ਼ਮੀਨ 'ਚੋਂ ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਰਾਤ ਨੂੰ ਤਿੰਨ ਵਜੇ ਕਣਕ ਵੱਢੀ ਗਈ, ਜਿਸ ਦੇ ਵਿਰੋਧ ਵਜੋਂ ਭਵਾਨੀਗੜ੍ਹ ਵਿਖੇ ਥਾਣੇ ਦੇ ਅੱਗੇ ਧਰਨਾ ਲਾ ਕੇ ਸ਼ਹਿਰ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ।
ਜੌਲੀਆਂ ਦਾ ਮਸਲਾ ਉੱਨੀ ਸੌ ਨੜਿਨਵੇਂ ਦੇ ਵਿੱਚ ਅਵਤਾਰ ਸਿੰਘ ਨੂੰ ਨਾਭੇ ਦੇ ਆੜ੍ਹਤੀਏ ਚੱਕ ਕੇ ਲੈ ਜਾਂਦੇ ਨੇ, ਉਹਦੀ ਜ਼ਮੀਨ ਦਾ ਬਿਆਨਾ ਲਿਖਿਆ ਜਾਂਦਾ ਹੈ। ਬਿਆਨਾ ਲਿਖ ਕੇ ਦੋ ਦਿਨ ਰੱਖ ਕੇ ਉਹਨੂੰ ਪਿੰਡ ਦੀ ਸੱਥ ਵਿੱਚ ਸਿੱਟਿਆ ਜਾਂਦਾ ਹੈ। ਉਹ ਇੱਥੇ ਥਾਣੇ ਆਉਂਦਾ ਹੈ, ਥਾਣੇ ਅਰਜੀ ਦਿੰਦਾ ਵੀ ਮੇਰੇ ਨਾਲ ਆਹ ਵਾਪਰ ਗਿਆ, ਮੈਨੂੰ ਕੱਪੜੇ ਲਾਹ ਕੇ ਕੁੱਟ ਕੇ ਉਹ ਸਿੱਟ ਕੇ ਮੇਰੀ ਜ਼ਮੀਨ ਦਾ ਬਿਆਨਾ ਲਿਖ ਲਿਆ ਗਿਆ। ਉਹ ਡੀਐਸਪੀ ਦੇ ਹਾਜ਼ਰ ਪੇਸ਼ ਹੁੰਦਾ ਹੈ, ਡੀਐਸਪੀ ਦੇ ਵੀ ਨਹੀਂ ਸੁਣੀ ਜਾਂਦੀ, ਥਾਣੇ 'ਚ ਵੀ ਨਹੀਂ ਸੁਣੀ ਜਾਂਦੀ। ਉਹ ਇਸ ਮਸਲੇ ਨੂੰ ਐਸਡੀਐਮ ਦੇ ਲਿਜਾਂਦਾ, ਐਸਡੀਐਮ ਵੀ ਨਹੀਂ ਸੁਣਦਾ। ਉਹ ਡੀਸੀ ਦੇ ਜਾਂਦਾ, ਡੀਸੀ ਵੀ ਨਹੀਂ ਸੁਣਦਾ। ਕੋਰਟ 'ਚ ਵੀ ਜਾਂਦਾ ਹੈ, ਕਿਸੇ ਨੇ ਗੱਲਬਾਤ ਨਹੀਂ ਉਹਦੀ ਸੁਣੀ। ਕੋਰਟ 'ਚੋਂ ਬਿਆਨੇ ਦੇ ਤਹਿਤ ਉਹ ਰਜਿਸਟਰੀ ਕਰਾ ਗਏ ਆੜ੍ਹਤੀਏ। ਉਦੋਂ ਬਾਅਦ ਉਹ ਲੜਾਈ ਲੜਦਾ ਰਿਹਾ ਵਿਚਾਰਾ ਲਗਭਗ, ਜਾਣੀ ਕਿ ਫਿਰ ਇਹ ਮਸਲਾ ਦੋ ਹਜ਼ਾਰ ਦੋ ਦੇ ਅੰਦਰ ਉਹ ਸਾਡੇ ਕੋਲੇ ਆਇਆ। ਅਸੀਂ ਸਾਰਾ ਫਰੋਲਾ ਫਰਾਲੀ ਕਰਕੇ ਸਾਰੀਆਂ ਅਰਜ਼ੀਆਂ ਦੇਖੀਆਂ, ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਦੋ ਹਜ਼ਾਰ ਤੇਈ ਦੇ ਅੰਦਰ ਇਹ ਜ਼ਮੀਨ ਜਿਹੜੀ ਵਿਹਲੀ ਪਈ ਸੀ, ਜ਼ਮੀਨ ਦੇ ਵਿੱਚ ਕੋਈ ਕਬਜ਼ ਨਹੀਂ ਸੀਗਾ, ਉਹ ਕਾਗਜ਼ੀ ਕਬਜ਼ਾ ਦਿਖਾਇਆ ਗਿਆ ਸੀ ਬਲਜਿੰਦਰ ਸਿੰਘ ਦਾ। ਇਹ ਜ਼ਮੀਨ ਜਾਣੀ ਕਿ ਜਥੇਬੰਦੀ ਵੱਲੋਂ ਉਹ ਅਵਤਾਰ ਸਿੰਘ ਨੂੰ ਬਿਜਾਈ ਗਈ, ਉਹਦੇ ਧੱਕੇ ਦੇ ਬਰਖਲਾਫ ਅਸੀਂ ਖੜੇ, ਉਹ ਜ਼ਮੀਨ ਬੀਜੀ ਗਈ, ਫਸਲਾਂ ਵੱਢੀਆਂ ਗਈਆਂ। ਜਾਣੀ ਕਿ ਅੱਜ ਜਿਹੜਾ ਮਸਲਾ ਹੈ, ਹੁਣ ਦੋ ਹਜ਼ਾਰ ਪੱਚੀ ਚ ਕਣਕ ਪਰਿਵਾਰ ਦੀ ਬੀਜੀ ਹੋਈ ਅਵਤਾਰ ਸਿੰਘ ਦੀ। ਅਵਤਾਰ ਸਿੰਘ ਇਸੇ ਸਗਮੇ 'ਚ ਇਹਨਾਂ ਦੀਆਂ ਧਮਕੀਆਂ ਕਾਰਨ ਵਿਚਾਰਾ ਇਸ ਦੁਨੀਆ ਤੋਂ ਚਲਿਆ ਗਿਆ, ਮਰ ਗਿਆ। ਬਲਜਿੰਦਰ ਸਿੰਘ ਤੇ ਉਸ ਦਾ ਪਰਚਾ ਵੀ ਆਇਆ ਹੋਇਆ ਹੈ, ਉਹ ਧਮਕੀਆਂ ਦਿੰਦਾ ਤੇ ਉਹ ਮਰ ਗਿਆ। ਉਹ ਪਰਚੇ ਨੂੰ ਜਾਣੀ ਕਿ ਛੇਤੀ ਜ਼ਮਾਨਤ ਹੋ ਗਈ, ਉਸ ਤਰੀਕੇ ਨਾਲ ਪਰਚਾ ਪ੍ਰਸ਼ਾਸਨ ਨੇ ਨਹੀਂ ਦਿੱਤਾ, ਚਲਾਣਾ ਵੀ ਨਹੀਂ ਪੇਸ਼ ਕੀਤਾ। ਜਾਣੀ ਕਿ ਹੁਣ ਪ੍ਰਸ਼ਾਸਨ ਦੇ ਜ਼ੋਰ ਨਾਲ, ਡੰਡੇ ਦੇ ਜ਼ੋਰ ਨਾਲ ਰਾਤ ਲਗਭਗ ਤਿੰਨ ਵਜੇ ਜਾ ਕੇ ਪ੍ਰਸ਼ਾਸਨ ਹੈ ਜਿਹੜਾ ਉਹ ਕਣਕ ਹੈ ਜਿਹੜੀ ਉਹ ਵੱਢ ਲੈਂਦਾ ਹੈ। ਉਹਦੇ ਬਰਖਲਾਫ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਅੱਜ ਭਵਾਨੀਗੜ੍ਹ ਦੇ ਅੰਦਰ ਕਰ ਰਹੇ ਹਾਂ। ਇੱਕ ਪਾਸੇ ਗੱਲ ਚੱਲਦੀ ਹੈ ਭਗਵੰਤ ਮਾਨ ਦੀ ਸਰਕਾਰ ਦੀ ਵੀ ਅਸੀਂ ਕਿਸੇ ਨਾਲ ਧੱਕਾ ਨਾ ਹੋਣ ਦੇਵਾਂਗੇ ਤੇ ਨਾ ਕਰਾਂਗੇ। ਅੱਜ ਇਸ ਧੱਕੇ ਦੇ ਬਰਖਲਾਫ ਕੋਈ ਨਹੀਂ ਬੋਲਿਆ। ਸਰਕਾਰਾਂ ਉਲਟ ਖੜੀਆਂ, ਮਾਨਯੋਗ ਕੋਰਟ ਉਲਟ ਖੜਿਆ। ਕੋਰਟ ਸਿਰਫ ਕਾਗਜ਼ ਦੇਖਦਾ, ਗਰਾਊਂਡ ਲੈਵਲ ਤੇ ਨਹੀਂ ਦੇਖਦਾ ਵੀ ਕੀਤਾ ਕੀ ਹੋਇਆ। ਉਸ ਬਲਜਿੰਦਰ ਸਿੰਘ ਵੱਲੋਂ ਐਡਾ ਨਜਾਇਜ਼ ਧੱਕਾ, ਅੱਜ ਉਹਦੀ ਪਿੱਠ ਤੇ ਫੇਰ ਪ੍ਰਸ਼ਾਸਨ ਖੜਿਆ। ਜਦੋਂ ਇਹ ਲਗਭਗ ਐਸਐਸਪੀ ਸਾਹਿਬ ਨਾਲ, ਡੀਸੀ ਸਾਹਿਬ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਨੇ, ਪਹਿਲਾਂ ਵੀ ਐਸਐਸਪੀ ਬਦਲ ਕੇ ਗਏ ਐ, ਉਹ ਮੰਨਦੇ ਐ ਡੀਐਸਪੀ ਮੰਨਦੇ ਹੈ ਵੀ ਹਾਂ ਬਲਜਿੰਦਰ ਨਾਲ ਧੱਕਾ ਹੋਇਆ, ਪਰ ਇਨਸਾਫ ਕਿਤੇ ਨਹੀਂ। ਅੱਜ ਵੀ ਇਸ ਪਰਿਵਾਰ ਨਾਲ ਵੱਡੇ ਤੌਰ ਤੇ ਧੱਕਾ ਹੋਇਆ। ਜ਼ਮੀਨ ਬੀਜੀ ਹੋਈ ਇਹਨਾਂ ਦੀ, ਇੱਕ ਪਿਛਲੀ ਜੀਰੀ ਇਹਨਾਂ ਨੇ ਵੱਢੀ, ਪਿਛਲੀ ਕਣਕ ਇਹਨਾਂ ਨੇ ਵੱਢੀ, ਹੁਣ ਜਿਹੜੀ ਕਣਕ ਇਹਨਾਂ ਦੀ ਬੀਜੀ ਹੋਈ ਸੀ, ਵੱਢਣੀ ਸੀ, ਉਹ ਆਪਦੇ ਡੰਡੇ ਦੇ ਜ਼ੋਰ ਨਾਲ ਪ੍ਰਸ਼ਾਸਨ ਰਾਤ ਵੱਢ ਲਿਆ। ਇਹਦੇ ਵਰਖਲਾਫ ਅਸੀਂ ਇਕੱਠੇ ਹੋਏ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੀ ਤੌਰ ਤੇ ਬਿਉਂਤਕੇ ਨੂੰ ਮੀਟਿੰਗ ਕਰਕੇ ਉਹ ਹੱਦ ਤੱਕ ਜਾਵਾਂਗੇ, ਜਿੱਥੇ ਇਨਸਾਫ ਮਿਲੂਗਾ ਉੱਥੇ ਜਾ ਕੇ ਖੜਾਂਗੇ। ਲੋਕਾਂ ਦੀ ਕਚਹਿਰੀ 'ਚ ਗੱਲ ਗਈ ਹੋਈ ਹੈ, ਲੋਕਾਂ ਦੀ ਕਚਹਿਰੀ ਕੀ ਫੈਸਲਾ ਕਰਦੀ ਹੈ ਉਹਨੂੰ ਲੈ ਕੇ ਅਸੀਂ ਅੱਗੇ ਵਧਾਂਗੇ। ਇਸ ਕਰਕੇ ਅੱਜ ਅਸੀਂ ਵੱਡੇ ਪੱਧਰ ਤੇ ਇਕੱਠੇ ਹੋਏ ਹਾਂ। ਆਉਣ ਵਾਲਾ ਸਮਾਂ ਮੀਟਿੰਗ ਕਰਕੇ ਵੀ ਕਰਨਾ ਕੀ ਹੈ, ਜ਼ਮੀਨ 'ਚ ਜੀਰੀ ਕੌਣ ਲਾਊਗਾ, ਜ਼ਮੀਨ ਕੌਣ ਬੀਜੂਗਾ, ਉਹਦਾ ਫੈਸਲਾ ਅਸੀਂ ਅੱਜ ਤੋਂ ਬਾਅਦ ਮੀਟਿੰਗ ਕਰਕੇ ਦੁਬਾਰਾ ਕਰਾਂਗੇ।
ਹਾਂ, ਜਿਹੜੀ ਕਣਕ ਵੱਢੀ ਗਈ ਜੀ, ਕੀ ਉਹ ਵਾਪਸ ਲਿਆਂਦੀ ਜਾਵੇਗੀ ਜਾਂ ਕੀ ਕਾਰਵਾਈ?
ਉਹ ਤੇ ਅਸੀਂ ਲੱਗੇ ਹੋਏ ਹਾਂ, ਉਹਨੂੰ ਵਾਪਸ ਲਿਆਉਣਾ ਹੈ। ਉਹ ਤਾਂ ਪ੍ਰਸ਼ਾਸਨ ਨੇ ਪੂਰੇ ਜ਼ੋਰ ਨਾਲ ਵੱਡੇ ਪੱਧਰ ਤੇ ਵੱਡੀ ਗਿਣਤੀ ਲਾ ਕੇ ਰਾਤ ਨੂੰ ਵੱਢੀ ਹੈ। ਉਹ ਕਣਕ ਕਿੱਧਰ ਨੂੰ ਗਈ ਹੈ, ਕਿਵੇਂ ਗਈ ਹੈ, ਉਹਦੀ ਪੜਤਾਲ ਅਸੀਂ ਕਰ ਰਹੇ ਹਾਂ ਆਪਦੇ ਤੌਰ ਤੇ। ਉਹ ਕਣਕ ਆਉਂਦੀ ਹੈ ਨਹੀਂ ਆਉਂਦਾ ਸਵਾਲ ਉਹਦਾ ਨਹੀਂ, ਜ਼ਮੀਨ ਦਾ ਸਵਾਲ ਹੈ। ਮਸਲਾ ਜ਼ਮੀਨ ਦਾ ਹੈ, ਜਿਹੜੀ ਜ਼ਮੀਨ ਅਵਤਾਰ ਸਿੰਘ ਨਾਲੋਂ ਧੱਕੇ ਨਾਲ ਜਾਣੀ ਕਿ ਖੋਹੀ ਗਈ ਹੈ। ਇੱਕ ਮਸਲਾ ਕੁੱਲ ਥੋੜ੍ਹੇ ਜਿਹੇ ਪੈਸਿਆਂ ਦਾ ਸੀਗਾ, ਜਿਹੜੇ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਆੜ੍ਹਤੀਆਂ ਨੂੰ ਚੱਕ ਕੇ ਬੰਨ੍ਹ ਕੇ ਲਿਜਾ ਕੇ ਬਲਜਿੰਦਰ ਸਿੰਘ ਨੂੰ ਰਜਿਸਟਰੀ ਕਰਵਾ ਦਿੰਦਾ। ਮਸਲਾ ਇਹਦਾ ਹੈ।
ਦੇਖੋ, ਥਾਣੇ ਦੇ ਤਾਂ ਜਿਹੜੀ ਇਹ ਜੌਲੀਆਂ ਵਾਲੀ ਜ਼ਮੀਨ ਦਾ ਮਸਲਾ ਸੀ, ਮੈਟਰ ਸੀ, ਉਹ ਰਾਤ ਇਹਨਾਂ ਨੇ ਕਣਕ ਕੁਣਕ ਵੱਢੀ ਹੈ ਪ੍ਰਸ਼ਾਸਨ ਨੇ। ਸਰਕਾਰ ਦੀ ਭਲੀ ਮੁਕਤਾ ਵਿੱਚ ਕੋਰਟਾਂ ਦਾ ਰੋਲ ਹੈ ਇਹਦੇ ਵਿੱਚ। ਅਤੇ ਤਿੰਨ ਫਸਲਾਂ ਹੋ ਗਏ, ਅਵਤਾਰ ਸਿੰਘ ਬੀਜਦਾ ਤੀ, ਕਬਜ਼ਾ ਅਵਤਾਰ ਸਿੰਘ ਦਾ ਤੀ, ਕਾਗਜ਼ਾਂ 'ਚ ਇਹ ਉਹਨਾਂ ਦਾ ਤੀ। ਇਸ ਕਰਕੇ ਇਹਨਾਂ ਨੇ ਚੋਰੀਓਂ, ਇਹਦਾ ਮਤਲਬ ਇਹ ਪਤਾ ਲੱਗਦਾ ਵੀ ਚੋਰ ਐਂ ਕੰਮ ਕਰਦਾ ਹੁੰਦਾ। ਜੇ ਉਹ ਕਹਿੰਦੇ ਨੇ ਵੀ ਜ਼ਮੀਨ ਸਾਡੀ ਹੈ, ਸਾਡੇ ਨਾਲ ਗਰਦੌਰੀਆਂ ਨੇ, ਸਾਡੀ ਜ਼ਮੀਨ ਆ, ਅਸੀਂ ਕੋਰਟ ਦੇ ਵਿੱਚ ਜਿੱਤ ਕੇ ਆਏ ਹਾਂ, ਫਿਰ ਮਾਨਯੋਗ ਕੋਰਟ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਬਿਜਾਰਾ ਕੌਣ ਹੈ ਉੱਥੇ, ਇਨਕੁਆਰੀ ਕਰਕੇ ਪੜਤਾਲ ਕਰਦੇ ਵੀ ਕਿਹਦੀ ਬੀਜੀ ਹੋਈ ਹੈ, ਕਿਹਦਾ ਕਬਜ਼ਾ ਹੈ। ਅਤੇ ਜੇ ਨਹੀਂ ਕਾਗਜ਼ਾਂ ਦੇ ਵਿੱਚ ਦਿਖਾਇਆ, ਇਹ ਜਾਣੀ ਰਲਿਆ ਰਲਿਆ ਹੋਇਆ ਸਾਰਾ ਸਿਸਟਮ ਹੈ। ਇਸ ਕਰਕੇ ਤਾਂ ਇਹ ਚੋਰੀਓਂ ਕਣਕ ਵੱਢ ਕੇ ਲੈ ਗਏ ਨੇ। ਇਹ ਕਣਕ ਦਿਨੇ ਵੱਢਦੇ ਜੀ ਇਹਨਾਂ ਦੀ ਕਣਕ ਦੀ, ਇਸ ਕਰਕੇ ਰਾਤ ਨੂੰ ਕਿਉਂ ਵੱਢੀ ਹੈ? ਇਸ ਕਰਕੇ ਅਸੀਂ ਤਾਂ ਅੱਜ ਇਕੱਠੇ ਹੋਏ ਹਾਂ ਫੌਰੀ, ਜਦੋਂ ਸਾਨੂੰ ਪਤਾ ਲੱਗਿਆ ਤੜਕੇ ਦਿਨ ਚੜ੍ਹੇ ਵੀ ਕਣਕ ਲੈ ਗਏ ਵੱਢ ਕੇ, ਅਤੇ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਮੋਬਾਇਲ ਜਮ੍ਹਾਂ ਕਰ ਲਿਆ। ਪਹਿਲਾਂ ਵੀ ਇੱਕ ਦਿਨ ਮੁੰਡੇ ਨੂੰ ਚੱਕ ਲਿਆ ਤੇ ਅਸੀਂ ਕਹਿਤਾ ਤੀ ਵੀ ਅਜੇ ਤੂੰ ਕਣਕ ਕੁਣਕ ਦੇ ਵਿੱਚ ਡਾਲ ਫਾਲ ਨਾ ਵੱਢੀ ਕੋਈ, ਅਜੇ ਚੱਲ ਆਪਾਂ ਵਿਚਾਰ ਰਹੇ ਹਾਂ ਇੱਧਰ। ਪਰ ਪ੍ਰਸ਼ਾਸਨ ਦੀ ਨੀਤ ਵਿਗੜੀ ਤੇ ਸਰਕਾਰ ਦੀ ਨੀਤ ਵਿਗੜੀ, ਇਹ ਦਿਖਾਤੀ ਚਿੱਟੀ ਨੰਗੀ ਹੋਈ ਹੈ। ਅਤੇ ਅੱਜ ਅਸੀਂ ਆਪਦਾ ਰੋਸ ਪ੍ਰਗਟ ਸ਼ਹਿਰ ਦੇ ਵਿੱਚ ਲੋਕਾਂ ਨੂੰ ਦੱਸਾਂਗੇ ਵੀ ਐਂ ਕਰਦੇ ਹੁੰਦੇ ਨੇ ਤਕੜੇ ਲੋਕ, ਜਿਹੜੇ ਆੜ੍ਹਤੀਆਂ ਕੰਨੀ ਖੜ੍ਹੇ ਹੁੰਦੇ ਨੇ, ਜਿਹੜੇ ਇਹ ਗੁੰਡਾਗਰਦੀਆਂ ਕਰਦੇ ਹੁੰਦੇ ਨੇ, ਉਹ ਛੋਟੇ ਕਿਸਾਨਾਂ ਨਾਲ ਐਂ ਕਰਦੇ ਹੁੰਦੇ ਨੇ। ਅਵਤਾਰ ਸਿੰਘ ਦੀ ਮੌਤ ਹੋ ਗਈ, ਧਮਕੀਆਂ ਨਾਲ ਮੌਤ ਹੋ ਗਈ, ਬਲਵਿੰਦਰ ਸਿੰਘ ਧਮਕੀਆਂ ਮਾਰਦਾ ਰਿਹਾ ਤੇ ਪਰ ਇਹਨਾਂ ਨੇ ਚਲਾਨ ਪੇਸ਼ ਨਹੀਂ ਕੀਤਾ, ਪਰਚਾ ਕਰਤਾ, ਚਲਾਨ ਪੇਸ਼ ਨਹੀਂ ਕੀਤਾ ਅਜੇ ਤੱਕ।
ਤੇ ਇੱਧਰ ਕਣਕ ਦੀ ਵੱਢਣ ਦੀ ਹੋ ਗਈ, ਉਹਨੂੰ ਕਬਜ਼ਾ ਦਬਾਉਣ ਦੀ ਹੋ ਗਈ। ਕਬਜ਼ਾ ਤਾਂ ਉਹਦੇ ਕੋਲੇ ਪਹਿਲਾਂ ਵੀ ਕਹਿੰਦੇ ਵੀ ਕਬਜ਼ਾ ਉਹਦੇ ਕੋਲੇ ਹੈ, ਫਿਰ ਹੁਣ ਰੌਲਾ ਕੀ ਹੈ, ਕਾਹਦਾ ਕਬਜ਼ਾ ਦਬਾਇਆ ਹੁਣ ਇਹਨਾਂ ਨੂੰ? ਇਸ ਕਰਕੇ ਇਹ ਰਲੀ ਮਿਲੀ ਖੇਡ ਹੈ। ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਇਹਨੂੰ ਵਿਚਾਰਾਂਗੇ ਵੀ ਕੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।